ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਭਾਰਤ ਅਤੇ ਪਾਕਿਸਤਾਨ ਦਾ ਤਣਾਅਪੂਰਨ ਮਾਹੌਲ ਨੂੰ ਦੇਖਦਿਆਂ ਹੋਇਆਂ ਲਗਾਤਾਰ ਪਾਕਿਸਤਾਨ ਵੱਲੋਂ ਜੋ ਵੀ ਡਰੋਨ ਭੇਜੇ ਜਾ ਰਹੇ ਤੇ ਭਾਰਤੀ ਫੌਜ ਵੱਲੋਂ ਉਸ ਦਾ ਜਵਾਬ ਦਿੱਤਾ ਜਾ ਰਿਹਾ, ਕੋਈ ਵੀ ਉਸ ਦੀ ਕਾਰਵਾਈ ਨੂੰ ਸਫਲ ਨਹੀਂ ਹੋਣ ਦਿੱਤਾ ਜਾ ਰਿਹਾ। ਪਰ ਦੂਸਰੇ ਪਾਸੇ ਭਾਰਤ ਸਰਕਾਰ ਵੱਲੋਂ ਵੀ ਸਮੇਂ-ਸਮੇਂ ਤੇ ਐਡਵਾਈਜ਼ਰੀ ਜਾਰੀ ਕੀਤੀ ਜਾ ਰਹੀ ਹੈ ਤੇ ਬਠਿੰਡਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਬਾਜ਼ਾਰ ਪ੍ਰਸ਼ਾਸਨ ਦੀ ਐਡਵਾਈਜ਼ਰੀ ਤੋਂ ਬਾਅਦ ਬਾਜ਼ਾਰ ਜਿਹੜਾ ਬੰਦ ਹੋਣਾ ਸ਼ੁਰੂ ਹੋ ਗਿਆ ਸੀ ਤੇ ਲੋਕਾਂ ਵਿੱਚ ਇੱਕ ਭਰਮ ਪੈ ਗਿਆ ਸੀ, ਸ਼ਾਇਦ ਐਡਵਾਈਜ਼ਰੀ ਇਸ ਕਰਕੇ ਜਾਰੀ ਕੀਤੀ ਹੈ ਵੀ ਕਿਤੇ ਬਾਜ਼ਾਰ ਬੰਦ ਕਰਨਾ। ਪਰ ਡਿਪਟੀ ਕਮਿਸ਼ਨਰ ਬਠਿੰਡਾ ਨਾਲ ਇਸ ਮਸਲੇ ਨੂੰ ਲੈ ਕੇ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਐਡਵਾਈਜ਼ਰੀ ਸਿਰਫ ਲੋਕਾਂ ਨੂੰ ਇਕੱਠੇ ਹੋਣ ਲਈ ਵੀ ਇੱਕ ਜਗ੍ਹਾ ਇਕੱਠੇ ਨਾ ਹੋਣ ਇਹ ਜਾਰੀ ਕੀਤੀ ਹੈ, ਨਾ ਕਿ ਦੁਕਾਨਾਂ ਬੰਦ ਕਰਨ ਲਈ। ਦੁਕਾਨਾਂ ਆਪਣੀਆਂ ਖੋਲ੍ਹਣੀਆਂ ਚਾਹੀਦੀਆਂ, ਜਿਹੜੇ ਕੰਮ ਆ ਰੂਟੀਨ ਦੇ ਉਹੀ ਚੱਲਣੇ ਚਾਹੀਦੇ। ਪਰ ਨਾਲ ਹੀ ਉਹਨਾਂ ਨੇ ਕਿਹਾ ਜਿਵੇਂ ਵੱਡੇ ਮਾਲ ਆ ਉਹਨਾਂ ਵਿੱਚ ਇਕੱਠੇ ਹੋਣ ਦੀ ਲੋੜ ਨਹੀਂ, ਕਿਉਂਕਿ ਜਦੋਂ ਕੋਈ ਵੀ ਦੁਸ਼ਮਣ ਵਾਰ ਕਰਦਾ ਤਾਂ ਉਹ ਕਿਤੇ ਵੱਡੀ ਬਿਲਡਿੰਗ ਜਾਂ ਕੋਈ ਵੱਡਾ ਅਦਾਰਾ ਹੈਗਾ ਉਸ 'ਤੇ ਜਿੱਥੇ ਪਬਲਿਕ ਇਕੱਠੀ ਹੋਵੇ ਉੱਥੇ ਕੀਤੇ ਜਾਂਦੇ ਆ, ਤਾਂ ਕਿ ਜੇ ਕਿਤੇ ਵੀ ਮਾਲ 'ਤੇ ਜਾਣਾ ਕੋਸ਼ਿਸ਼ ਕਰੋ ਉੱਥੋਂ ਅਵਾਇਡ ਕਰੋ, ਨਾ ਜਾਇਆ ਜਾਵੇ। ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਦੋਂ ਕੋਈ ਵੀ ਘਟਨਾ ਵਾਪਰਦੀ ਆ ਜਾਂ ਰੈੱਡ ਅਲਰਟ ਕੀਤਾ ਜਾਂਦਾ ਜਾਂ ਸਾਇਰਨ ਵੱਜਦਾ ਤਾਂ ਤੁਸੀਂ ਫਟਾਫਟ ਆਪਣੇ ਘਰਾਂ ਦੇ ਅੰਦਰ ਚਲੇ ਜਾਣਾ, ਬਾਹਰ ਨਹੀਂ ਜਾਣਾ ਤੇ ਜਦੋਂ ਬਲੈਕ ਆਊਟ ਹੁੰਦਾ ਉਦੋਂ ਬੱਤੀਆਂ ਨਹੀਂ ਜਲਾਉਣੀਆਂ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਵਿੱਚ ਵੀ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਜਦੋਂ ਵੀ ਕੋਈ ਰੈੱਡ ਅਲਰਟ ਹੁੰਦਾ ਜਾਂ ਬਲੈਕ ਆਊਟ ਹੁੰਦਾ ਤਾਂ ਲੋਕ ਉਹਨਾਂ ਦੀ ਨਿਯਮਾਂ ਦੀ ਉਲੰਘਣਾ ਕਰਦੇ ਆਉਂਦੇ। ਨਾਲ ਹੀ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਜਿਹੜੇ ਪੈਟਰੋਲ ਪੰਪ ਆ ਜਾਂ ਸਬਜ਼ੀ ਮੰਡੀ ਆ ਜਾਂ ਹੋਰ ਜਿਹੜੇ ਰੋਜ਼ ਵਰਤੋਂ ਦੀ ਵਰਨ ਵਾਲੇ ਪਦਾਰਥ ਆ ਉਹਨਾਂ ਵਿੱਚ ਲਗਾਤਾਰ ਲੋਕ ਸਟੋਰ ਕਰਦੇ ਨਜ਼ਰ ਆਉਂਦੇ ਆ, ਉਹਨਾਂ ਨੇ ਕਿਹਾ ਕਿ ਹਜੇ ਲੋਕਾਂ ਨੂੰ ਸਟੋਰ ਕਰਨ ਦੀ ਲੋੜ ਪਵੇ ਜਾਂ ਨਾ ਮਿਲੇ। ਪਰ ਨਾਲ ਹੀ ਉਹਨਾਂ ਨੇ ਕਿਹਾ ਕਿ ਜਿਹੜੀ ਸਬਜ਼ੀ ਮੰਡੀ ਵਿੱਚ ਸਬਜ਼ੀ ਦੇ ਰੇਟਾਂ ਵਿੱਚ ਵਾਧਾ ਹੋਇਆ, ਉਹਨਾਂ ਨੇ ਕਿਹਾ ਕਿ ਡੀਐਮ ਨੂੰ ਮੇਰੇ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਸੀ, ਕੋਈ ਵੀ ਇਸ ਤਰ੍ਹਾਂ ਦੀ ਲੁੱਟ ਕਰੇਗਾ ਲੋਕਾਂ ਨਾਲ ਤਾਂ ਉਸ ਤੇ ਬਖਸ਼ਿਆ ਨਹੀਂ ਜਾਵੇਗਾ, ਨਿਯਮਾਂ ਦੇ ਦੇਖਦੇ ਹੋਏ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜਿਹੜਾ ਇਹ ਤਣਾਅਪੂਰਨ ਮਾਹੌਲ ਆ ਉਸ ਨੂੰ ਦੇਖਦਿਆਂ ਹੋਇਆਂ ਸਰਕਾਰ ਦੀ ਜਿਹੜੀ ਐਡਵਾਈਜ਼ਰੀ ਜਾਰੀ ਹੁੰਦੀ ਹੈ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਆ ਉਸ ਨੂੰ ਹੀ ਫੋਲੋ ਕੀਤਾ ਜਾਵੇ। ਜਿਹੜੇ ਲੋਕ ਝੂਠੀਆਂ ਅਫਵਾਹਾਂ ਫੈਲਾਉਂਦੇ ਹਨ ਉਹਨਾਂ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਡਿਪਟੀ ਕਮਿਸ਼ਨਰ ਬਠਿੰਡਾ ਦਾ ਇਸ ਪੂਰੇ ਮਸਲੇ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਹਾਂਜੀ ਸਰ, ਇੱਕ ਬਾਜ਼ਾਰ ਬੰਦ ਹੋਈ ਜਾਂਦੇ ਆ ਔਰ ਉਹਨਾਂ 'ਚ ਇਹ ਵਹਿਮ ਪਿਆ ਹੋਇਆ ਵੀ ਐਡਵਾਈਜ਼ਰੀ ਸਰਕਾਰ ਵੱਲੋਂ ਜਾਰੀ ਕੀਤੀ ਆ ਪ੍ਰਸ਼ਾਸਨ ਵੱਲੋਂ ਵੀ ਤਾਂ ਬੰਦ ਕਰ ਰਹੇ ਆ।
ਮੈਂ ਸਾਰੇ ਬਠਿੰਡਾ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਜਿੰਨੀ ਵੀ ਆਪਣੀ ਐਡਵਾਈਜ਼ਰੀਜ਼ ਨੇ ਉਹ ਆਪਾਂ ਆਪਣੇ ਫੇਸਬੁੱਕ ਪੇਜ ਤੇ ਵੀ ਅਪਲੋਡ ਕਰਦੇ ਨੇ ਤੇ ਤੁਹਾਡੇ ਜਿਹੜੇ ਆਪਣੇ ਸਾਰੇ ਮੀਡੀਆ ਦੇ ਸਾਥੀ ਹੈ ਉਹਨਾਂ ਦੇ ਰਾਹੀਂ ਵੀ ਜਿਹੜਾ ਹੈਗਾ ਪਬਲਿਕ ਤੱਕ ਇਹ ਸੁਨੇਹਾ ਪਹੁੰਚਾਉਂਦੇ ਨੇ ਕਿ ਅੱਜ ਦੀ ਟਾਈਮ ਸੇ ਇਸ ਵੇਲੇ ਕੋਈ ਵੀ ਇਹੋ ਜਿਹਾ ਆਰਡਰ ਨਹੀਂ ਹੈ ਕਿ ਆਪਣੀ ਸਾਰੀ ਦੁਕਾਨਾਂ ਜਿਹੜੀ ਹੈਗੀ ਆ ਉਹ ਬੰਦ ਕਰਨੀਆਂ ਨੇ।
ਦੁਕਾਨ ਜਿਹੜੀ ਹੈਗੀ ਉਹ ਖੁੱਲੀ ਰਹਿ ਸਕਦੀ ਹੈ। ਮੈਂ ਜਿਹੜੀ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ, ਉਹ ਤੁਸੀਂ ਫੇਸਬੁੱਕ ਤੇ ਪੇਜ ਜਿਹੜਾ ਆਪਣਾ ਡੀਪੀਆਰਓ ਸਾਹਿਬ ਦਾ ਹੈ, ਉਹਦੇ ਤੇ ਵੀ ਪੜ੍ਹ ਸਕਦੇ ਹੋ ਕਿ ਬਾਹਰ ਦਾ ਮੂਵਮੈਂਟ ਜਿਹੜਾ ਹੈਗਾ, ਅਨਨੈਸੈਸਰੀ ਮੂਵਮੈਂਟ, ਜੇ ਕਿਸੇ ਵਿਅਕਤੀ ਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ ਤਾਂ ਉਹ ਅਵੋਇਡ ਕਰੇ, ਆਪਣੇ ਘਰ ਵਿੱਚ ਰਹੇ। ਆਪਣੇ ਜਿਹੜੇ ਨਾਰਮਲ ਆਪਾਂ ਜੇ ਤੁਸੀਂ ਘਰਾਂ ਦੇ ਅੰਦਰ ਹੋ ਤਾਂ ਜਿਹੜੇ ਸੇਫਟੀ ਦੇ ਮੈਜਰਸ ਹੈ, ਜਦ ਵੀ ਆਪਾਂ ਰੈੱਡ ਸਾਇਰਨ ਕਰਦੇ ਆ ਤੇ ਉਸ ਟਾਈਮ ਤੇ ਇਮੀਡੀਏਟਲੀ ਜਿਹੜਾ ਹੈਗਾ ਤੁਸੀਂ ਉਹ ਇਨਸ਼ੋਰ ਕਰ ਲਓ। ਤੇ ਨਾਲ ਹੀ ਜਿਹੜੀ ਇਕੱਠ ਜਿੱਥੇ ਹੋ ਸਕਦਾ ਹੈ, ਜਿਵੇਂ ਕਿ ਵੱਡੀ ਵੱਡੀ ਫੰਕਸ਼ਨਸ ਆਪਾਂ ਕਰਦੇ ਹਾਂ, ਬੜੀ ਵੱਡੀ ਸੈਲੀਬ੍ਰੇਸ਼ਨਸ ਕਰਦੇ ਹਾਂ, ਤੇ ਵੱਡੇ ਇਕੱਠ ਜਿਹੜੇ ਹੈਗੇ ਉਹ ਆਪਾਂ ਅਵੋਇਡ ਕਰੀਏ ਜਿਹੜੇ ਅਵੋਇਡੇਬਲ ਹੋ ਸਕਦੇ ਆ। ਜਿਵੇਂ ਆਪਾਂ ਕੋਈ ਪ੍ਰੋਗਰਾਮ ਰੱਖਣਾ ਹੋਏ, ਕੋਈ ਫੰਕਸ਼ਨ ਰੱਖਣਾ ਹੋਵੇ ਵੱਡਾ, ਜਿੱਥੇ ਆਪਾਂ ਐਕਸਪੈਕਟ ਕਰ ਰਹੇ ਕਿ 500 1000 ਵਿਅਕਤੀ ਹੋ ਸਕਦਾ ਹੈ, ਉਹ ਬੈਟਰ ਹੈ ਕਿ ਹਾਲ ਦੀ ਘੜੀ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਅਵੋਇਡ ਕਰ ਲਈਏ। ਤੇ ਇਹਦੇ ਨਾਲ ਨਾਲ ਜਿਹੜੇ ਵੱਡੇ ਮਾਲ ਹੈ, ਵੱਡੀ ਬਿਲਡਿੰਗਸ ਹੈ, ਉਹਦੇ ਵਿੱਚ ਕੋਸ਼ਿਸ਼ ਇਹ ਕਰੀਏ ਆਪਾਂ ਕਿ ਉੱਥੇ ਜਾਣ ਦੀ ਲੋੜ ਨਾ ਪਵੇ। ਜੇ ਜ਼ਰੂਰਤ ਹੈ ਵੀ ਤਾਂ ਵੀ ਜਿਹਦੇ ਆਪਣੀ ਜੇ ਸਾਨੂੰ ਆਪਾਂ ਰੈੱਡ ਅਲਰਟ ਜਾਰੀ ਕਰਦੇ ਹਾਂ ਤਾਂ ਇਮੀਡੀਏਟਲੀ ਤੁਸੀਂ ਜਿਹੜਾ ਹੈਗਾ ਉੱਥੇ ਸੇਫ ਲੋਕੇਸ਼ਨ ਤੇ ਪਹੁੰਚ ਜਾਓ, ਕਿਉਂਕਿ ਨਾਰਮਲ ਕੋਰਸ ਵਿੱਚ ਜਦੋਂ ਐਨੀਮੀ ਅਟੈਕ ਕਰਦੇ ਆ ਤਾਂ ਉਹ ਜਿਹੜੇ ਵੱਡੀ ਬਿਲਡਿੰਗਸ ਹੋਤੀ ਹੈ, ਹਾਈ ਡੈਂਸਿਟੀ ਬਿਲਡਿੰਗਸ ਹੋਤੀ ਹੈ, ਉਹਨਾਂ ਤੇ ਹੀ ਅਟੈਕ ਹੁੰਦਾ ਹੈ। ਇਸ ਕਰਕੇ ਆਪਾਂ ਸਿਰਫ ਪ੍ਰੀਕਾਸ਼ਨ ਦੇ ਤੌਰ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਅਵੇਅਰ ਕਰ ਰਹੇ ਹਾਂ। ਇਸ ਸਮੇਂ ਦੁਕਾਨਾਂ ਬੰਦ ਕਰਨ ਦੇ ਸੰਬੰਧ ਵਿੱਚ ਕਿਸੇ ਵੀ ਤਰੀਕੇ ਦਾ ਕੋਈ ਵੀ ਆਰਡਰ ਸਾਡੇ ਵੱਲੋਂ ਨਹੀਂ ਦਿੱਤਾ ਗਿਆ।
ਇੱਕ ਲੋਕਾਂ ਵੱਲੋਂ ਨਾ ਜੀ ਇਹ ਡਰ ਦੇ ਕਰਕੇ ਜੀ ਕੋਈ ਡੀਜ਼ਲ ਪੈਟਰੋਲ ਦੇ ਟੈਂਕ ਭਰਾਏ ਜਾ ਰਿਹਾ, ਸਟੋਰ ਕੀਤੇ ਜਾ ਰਿਹਾ, ਉਧਰ ਰਾਸ਼ਨ ਵੀ ਸਟੋਰ ਕੀਤਾ ਜਾ ਰਿਹਾ।
ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਬਠਿੰਡਾ ਪੂਰੇ ਨਾਰਥ ਇੰਡੀਆ ਨੂੰ ਸਾਰਾ ਜਿਹੜਾ ਹੈਗਾ ਆਲਮੋਸਟ ਕਈ ਸਾਰੇ ਸਟੇਟਸ ਹੈ ਆਪਣੇ ਜਿਨ੍ਹਾਂ ਨੂੰ ਪੈਟਰੋਲ ਡੀਜ਼ਲ ਜਿਹੜੀ ਸਾਰੀ ਸਪਲਾਈ ਹੈ ਉਹ ਬਠਿੰਡਾ ਕਰਦਾ ਹੈ, ਜਲੰਧਰ ਕਰਦਾ ਹੈ, ਹੁਸ਼ਿਆਰਪੁਰ ਕਰਦਾ ਹੈ। ਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਵਿੱਚ ਇਸ ਤਰੀਕੇ ਦੀ ਕੋਈ ਵੀ ਸਥਿਤੀ ਹੈਗੀ ਹੈ ਜਿੱਥੇ ਆਪਾਂ ਪੈਟਰੋਲ, ਡੀਜ਼ਲ ਜਾਂ ਫਿਰ ਗੈਸ ਦੇ ਜਿਹੜੇ ਸਿਲੰਡਰ ਸੀ ਉਹਨਾਂ ਦੀ ਕੋਈ ਕਮੀ ਆ ਸਕਦੀ ਹੈ। ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਤੁਸੀਂ ਬਿਲਕੁਲ ਚਿੰਤਿਤ ਨਾ ਹੋ। ਆਪਾਂ ਸਾਰੇ ਜਿਹੜੀ ਵੀ ਜ਼ਰੂਰੀ ਵਸਤੂ ਨੇ ਉਹਨਾਂ ਦੀ ਪ੍ਰੋਪਰ ਸਮੀਖਿਆ ਕੀਤੀ ਹੋਈ ਹੈ। ਉਹਨਾਂ ਦੀ ਜਿੰਨੀ ਸਾਨੂੰ ਲੋੜ ਹੋਏਗੀ ਉਸ ਦੇ ਹਿਸਾਬ ਨਾਲ ਪਬਲਿਕ ਨੂੰ ਮੁਹੱਈਆ ਕਰਵਾ ਲਿਆ ਜਾਏਗਾ। ਜੇ ਕੋਈ ਸਟਾਕਿਸਟ, ਜੇ ਕੋਈ ਡੀਲਰ ਜਾਣਬੁੱਝ ਕਰਕੇ ਲੋਕਾਂ ਨੂੰ ਕਹਿੰਦਾ ਸਾਡੇ ਕੋਲ ਅਵੇਲੇਬਲ ਨਹੀਂ ਹੈ, ਟੈਂਪਰੇਰੀ ਤੌਰ ਤੇ, ਕਿਉਂਕਿ ਜਿਵੇਂ ਤੁਸੀਂ ਖੁਦ ਵੀ ਕਿਹਾ ਕਿ ਕਈ ਥਾਵਾਂ ਤੇ ਲੋਕ ਜਿਹੜੇ ਹੈਗੇ ਪੈਨਿਕ ਬਾਇੰਗ ਕਰ ਰਹੇ ਨੇ, ਹੋ ਸਕਦਾ ਹੈ ਕਿ ਟੈਂਪਰੇਰੀਲੀ ਉਹਦੇ ਉੱਥੇ ਜਿਹੜਾ ਹੈ ਆਊਟ ਆਫ ਸਟਾਕ ਹੋ ਜਾਵੇ, ਪਰ ਇਹੋ ਜਿਹਾ ਨਹੀਂ ਹੈ ਕਿ ਆਪਾਂ ਉਹਨੂੰ ਰਿਪਲੇਨਿਸ਼ ਨਹੀਂ ਕਰ ਸਕਦੇ। ਸਾਡੇ ਕੋਲ ਸਫੀਸ਼ੀਐਂਟ ਸਟਾਕ ਜਿਹੜਾ ਹੈਗਾ ਮੌਜੂਦ ਹੈ।
ਜਿਵੇਂ ਸਬਜ਼ੀ ਮੰਡੀ ਹੈ ਜੀ, ਉੱਥੇ ਵੀ ਰੇਟ ਵੀ ਵਧਾਤੇ ਤੇ ਲੋਕ ਵੀ ਇਸ ਤਰ੍ਹਾਂ ਹੀ ਉਹ
ਮੇਰੀ ਨੋਟਿਸ ਵਿੱਚ ਕੱਲ ਜਿਹੜਾ ਹੈਗਾ ਇੱਕ ਦੋ ਵਿਅਕਤੀਆਂ ਨੇ ਲਿਆ ਹੈ ਕਿ ਕੁਝ 8-10 ਰੁਪਏ ਦਾ ਆਲੂ ਔਰ ਪਿਆਜ਼ ਤੇ ਜਿਹੜਾ ਹੈਗਾ ਰੇਟ ਵਧਾ ਦਿੱਤੇ ਨੇ, ਤੇ ਮੈਂ ਡੀਐਮਓ ਸਾਹਿਬ ਨੂੰ ਸਪਸ਼ਟ ਆਦੇਸ਼ ਦਿੱਤੇ ਨੇ ਕਿ ਇਮੀਡੀਏਟਲੀ ਜਿੰਨੇ ਵੀ ਆਪਣੇ ਹੋਲਸੇਲਰ, ਰਿਟੇਲਰਸ ਉੱਥੇ ਮੰਡੀ ਦੇ ਆਸ-ਪਾਸ ਦੇ ਨੇ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਡਾਇਰੈਕਸ਼ਨ ਕਲੀਅਰ ਦੇ ਦਿੱਤੀ ਜਾਵੇ ਕਿ ਇਸ ਤਰੀਕੇ ਦੀ ਪ੍ਰੋਫਿਟਰਿੰਗ ਅਲਾਉ ਨਹੀਂ ਹੋਏਗੀ। ਜੇ ਇਸ ਤਰੀਕੇ ਨਾਲ ਕਰਨਗੇ, ਜਿਹੜਾ ਮੈਂ ਆਰਡਰ ਕੀਤਾ ਹੈ ਉਹਦੇ ਬੇਸਿਸ ਤੇ ਆਪਾਂ ਉਹਨਾਂ ਦੇ ਖਿਲਾਫ ਐਫਆਈਆਰ ਦਰਜ ਕਰਾਂਗੇ।
ਇੱਕ ਜਿਹੜਾ ਬਲੈਕ ਆਊਟ ਹੁੰਦਾ ਜੀ, ਵਿੱਚ ਹਜੇ ਵੀ ਨਾ ਲੋਕ ਜੀ ਉਹ ਰਾਤ ਨੂੰ ਲਾਈਟਾਂ ਜਗਾ ਲੈਂਦੇ ਆ ਜੀ।
ਇਹ ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਂ ਜਿਹੜਾ ਹੈਗਾ ਬੜਾ ਇਸ ਤਰੀਕੇ ਦਾ ਹੁੰਦਾ ਕਿ ਜਿੱਥੇ ਜੋ ਵੀ ਹਦਾਇਤ ਐਡਮਿਨਿਸਟ੍ਰੇਸ਼ਨ ਦੇਵੇ ਉਹਨੂੰ ਬਿਲਕੁਲ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ।
ਕਈ ਥਾਵਾਂ ਤੇ ਸਾਡੇ ਜਿਹੜੇ ਨੌਜਵਾਨ ਯੂਥ ਹੁੰਦਾ ਹੈ, ਉਹ ਆਪਣੇ ਆਪ ਨੂੰ ਇੱਕ ਨਾ ਉਹ ਗਰਮ ਖੂਨ ਹੋਣ ਕਰਕੇ ਕਿ ਜੀ ਚਲੋ ਆਪਾਂ ਉੱਪਰ ਚੱਲਦੇ ਹਾਂ, ਆਪਾਂ ਬੈਟਰੀ ਦੇ ਨਾਲ ਆਪਣਾ ਟਾਰਚਸ ਜਿਹੜੇ ਹੈਗੇ ਮੋਬਾਈਲਸ ਦੀ, ਉਹ ਆਪਣਾ ਔਨ ਕਰ ਲੈਂਦੇ ਆ। ਇਹ ਬਿਲਕੁਲ ਸਹੀ ਤਰੀਕਾ ਨਹੀਂ ਹੈ। ਤੁਸੀਂ ਆਪਣੇ ਆਪ ਨੂੰ ਵੀ ਐਕਸਪੋਜ਼ ਕਰ ਰਹੇ ਹੋ, ਤੁਸੀਂ ਜਿਹੜੇ ਆਸ-ਪਾਸ ਦੇ ਤੁਹਾਡੇ ਲੋਕ ਹੈ, ਤੁਹਾਡਾ ਆਪਣਾ ਪਰਿਵਾਰ ਹੈ, ਉਹਨੂੰ ਵੀ ਐਕਸਪੋਜ਼ ਕਰ ਰਹੇ ਹੋ। ਬੇਨਤੀ ਹੈ ਕਿ ਜਦੋਂ ਰੈੱਡ ਸਾਇਰਨ ਹੋਵੇ, ਕਈ ਥਾਵਾਂ ਤੇ ਇਹ ਵੀ ਦੇਖਿਆ ਕਿ ਜਦੋਂ ਬਿਜਲੀ ਚਲੀ ਜਾਂਦੀ ਹੈ ਤਾਂ ਸਾਰੇ ਖੇਤਾਂ ਦੇ ਵੱਲ ਤੁਰ ਪੈਂਦੇ ਹੈ, ਤਾਂ ਉਹ ਕਹਿੰਦੇ ਕਿ ਬਾਹਰ ਚਲੇ ਜਾਓ। ਮੈਂ ਪਹਿਲਾਂ ਵੀ ਕਿਹਾ ਕਿ ਜਦੋਂ ਰੈੱਡ ਸਾਇਰਨ ਹੋਏਗਾ, ਤੁਸੀਂ ਬਾਹਰ ਨਹੀਂ ਜਾਣਾ ਹੈ, ਅੰਦਰ ਜਾਣਾ ਹੈ। ਅੰਦਰ ਜਾਣਾ ਹੈ, ਖਿੜਕੀਆਂ ਤੋਂ ਦੂਰ ਜਾਂ ਜਿਹੋ ਇਹੋ ਜਿਹੀ ਬਸਤੀ ਜਿਹੜੀ ਫਟ ਸਕਦੀ ਹੈ, ਜਦੋਂ ਜਿਹੜੇ ਟੁਕੜੇ ਹੋ ਸਕਦੇ, ਉਹ ਤੋਂ ਦੂਰ ਹੋ ਕੇ ਜਿਹੜਾ ਹੈਗਾ ਆਪਣੇ ਆਪ ਨੂੰ ਸੁਰੱਖਿਅਤ ਜਿਹੜਾ ਹੈਗਾ ਉਹ ਕਰਨਾ।
ਇੱਕ ਕੱਲ੍ਹ ਵੀ ਦੇਖਿਆ ਗਿਆ ਜਿਹੜੇ ਉਹ ਬਲਾਸਟ ਕੋਈ ਹੋਏ ਸੀ ਸਮਾਨ ਤੋਂ ਟੁਕੜੇ ਡਿੱਗੇ ਜੀ, ਲੋਕ ਉਹਨਾਂ ਨੂੰ ਚੱਕੀ ਫਿਰਦੇ ਸੀ। ਕੱਲ੍ਹ ਅਸੀਂ ਦੇਖਿਆ ਜੀ ਚੱਕਾ
ਕੱਲ੍ਹ ਮੈਂ ਆਰਡਰ ਵੀ ਵੱਖਰੇ ਤੌਰ ਤੇ ਕੀਤਾ ਹੋਇਆ ਹੈ ਕਿ ਕੋਈ ਵੀ ਵਿਅਕਤੀ ਹੋਵੇ, ਜੇ ਇਸ ਤਰੀਕੇ ਦੀ ਕੋਈ ਤੁਹਾਨੂੰ ਵਸਤੂ ਮਿਲਦੀ ਹੈ, ਕੋਈ ਵੀ ਇਕਵਿਪਮੈਂਟ ਜਾਂ ਉਹਦਾ ਪਾਰਟ ਮਿਲਦਾ ਹੈ, ਉਸ ਤੋਂ ਘੱਟ ਤੋਂ ਘੱਟ 100 ਮੀਟਰ ਦੀ ਦੂਰੀ ਬਣਾਏ ਰੱਖਣ। ਸਾਡੇ ਕੋਲ ਕੰਟਰੋਲ ਰੂਮ ਜਾਂ ਫਿਰ ਪੁਲਿਸ ਕੰਟਰੋਲ ਰੂਮ ਤੇ ਉਹ ਕਾਲ ਕਰ ਲੈਣ ਤੇ ਜਦ ਤੱਕ ਪੁਲਿਸ ਨਹੀਂ ਆਉਂਦੀ, ਉਹਦੇ ਬਿਲਕੁਲ ਵੀ ਨੇੜੇ ਨਾ ਜਾਣ, ਕਿਉਂਕਿ ਇਹ ਬਲਾਸਟ ਵੀ ਹੋ ਸਕਦਾ ਹੈ ਤੇ ਇਹਦੇ ਨਾਲ ਜਿਹੜੀ ਕਿਸੇ ਦੀ ਜਾਨ ਵੀ ਜਾ ਸਕਦੀ ਹੈ।